ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਮੈਂ ਜਿਹੜਾ ਸੁੱਖ ਵਿਲਾਸ ਹੋਟਲ ਹੈ 7 ਸਟਾਰ, ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ 4 ਤੋਂ 5 ਲੱਖ ਵੀ ਹੈ, ਹਰ ਕਮਰੇ ਦੇ ਪਿੱਛੇ ਪੂਲ ਹੈ, ਉਹਦੇ ਬਾਰੇ ਮੈਂ ਜਾਣਕਾਰੀ ਦੇਣੀ। ਅਸਲ 'ਚ ਉਹਦਾ ਨਾਮ ਸੁੱਖ ਵਿਲਾਸ ਨਹੀਂ ਹੈਗਾ, ਉਹਦਾ ਨਾਮ ਹੈਗਾ Metro Eco Green Resort। Metro Eco Green Resort ਦੇ ਨਾਂ ਤੇ ਪੱਲਨਪੁਰ ਪਿੰਡ ਹੈ, ਮਾਜਰੀ ਬਲਾਕ ਦਾ, ਮੋਹਾਲੀ ਡਿਸਟ੍ਰਿਕਟ ਦੇ ਵਿੱਚ। ਇਹਦੀ ਸ਼ੁਰੂਆਤ ਹੁੰਦੀ ਹੈ ਮੈਟਰੋ ਈਕੋ ਗ੍ਰੀਨ ਰਿਜ਼ੋਰਟ, ਸ਼ੁਰੂਆਤ ਹੁੰਦੀ ਹੈ ਜਦੋਂ 1985-86 ਚ ਬਾਦਲ ਫੈਮਿਲੀ ਨੇ 86 ਕਨਾਲ 16 ਮਰਲੇ ਜ਼ਮੀਨ ਖਰੀਦੀ ਪੱਲਨਪੁਰ ਪਿੰਡ ਦੀ। ਤੇ ਉਸ ਤੋਂ ਬਾਅਦ ਕਿਉਂਕਿ ਇਹ ਜਿਹੜਾ ਏਰੀਆ ਇੱਥੇ ਕੰਸਟਰਕਸ਼ਨ ਨਹੀਂ ਹੋ ਸਕਦੀ, ਫੋਰੈਸਟ ਦਾ ਏਰੀਆ। ਉਹ ਤੋਂ ਬਾਅਦ ਉਹਨਾਂ ਨੇ ਇੱਕ ਈਕੋ ਟੂਰਿਜ਼ਮ ਪਾਲਿਸੀ ਲਿਆਂਦੀ 2009 ਚ। ਈਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਅਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦਾ, ਤੇ ਨਾਲ ਨਾਲ ਕਾਫੀ ਹੋਰ ਅਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਆਂ। ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਿਵਾਰ ਦਾ ਹੀ, ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ ਸੀਐਲਯੂ ਲੈ ਲਿਆ ਗਿਆ। ਖੁਦ ਹੀ ਸੀਗੇ ਤਾਂ ਸੀਐਲਯੂ ਕੌਣ ਮਨਾ ਕਰ ਦੂਗਾ, ਜਦੋਂ ਆਪ ਹੀ ਤਾਂ ਦੇਣਾ। ਹਾਲਾਂਕਿ PLPA Punjab Land Preservation Act 1900 ਦੇ ਤਹਿਤ ਉੱਥੇ ਕੋਈ ਵੀ ਕਮਰਸ਼ੀਅਲ ਐਕਟੀਵਿਟੀ ਨਹੀਂ ਕੀਤੀ ਜਾ ਸਕਦੀ, ਤਾਂ ਕੰਪਨੀ ਨੇ ਅਪਰੂਵਲ ਲੈ ਲਿਆ 7.27 ਹੈਕਟੇਅਰ, ਲਗਭਗ 20 ਏਕੜ ਫੋਰੈਸਟ ਦਾ ਜਿਹੜਾ 2/3/2009 ਨੂੰ ਅਪਰੂਵਲ ਲੈ ਲਿਆ ਜੀ। ਕਿਹਤੋਂ ਲੈਣਾ ਸੀ? ਆਪ ਹੀ ਗਵਰਨਮੈਂਟ ਸੀ, ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ।
Punjab Heritage and Tourism Promotion Board ਨੇ ਅਪਰੂਵਲ ਦਿੱਤਾ 16/12/2010 for setting up a eco tourism resort in village Pallanpur. Another company, Taj Travel Private Limited, ਉਹਨੇ ਵੀ ਅਪਰੂਵਲ ਲੈ ਲਈ 9/3/2012 ਨੂੰ। ਦੋਨੇ ਕੰਪਨੀਆਂ ਇਹਨਾਂ ਦੀਆਂ ਨੇ। ਉਹਨੇ ਵੀ ਇਕੋ ਟੂਰਿਜ਼ਮ ਵਾਸਤੇ ਜਗ੍ਹਾ ਲੈ ਲਈ 23 ਕਨਾਲ 16 ਮਰਲੇ ਪੱਲਨਪੁਰ 'ਚ ਹੀ। ਤੇ ਫਿਰ company owned by Badal family, Metro Eco Green Resort Limited ਨੇ 23 ਕਨਾਲ 16 ਮਰਲੇ ਲੈਂਡ 5/7/2013 ਨੂੰ ਤਾਜ ਟਰੈਵਲ ਤੋਂ ਖਰੀਦ ਲਈ। ਆਪਦੀ ਹੋਈ ਕੰਪਨੀ ਨੇ ਆਪਦੀ ਕੰਪਨੀ ਨੂੰ ਜ਼ਮੀਨ ਵੇਚਤੀ, ਇਕੱਠੀ ਕਰ ਲਈ। ਲਿਖੀ ਜਾਇਓ ਹੁਣ, ਜੇ ਕੋਈ ਵੀ ਤੱਥ ਤੁਹਾਨੂੰ ਸਮਝ ਨਾ ਆਵੇ, ਦੁਬਾਰਾ ਦੱਸ ਦੂੰਗਾ। ਫਿਰ ਕਿੰਨਾ ਬਣ ਗਿਆ ਜੀ? ਇਹ ਪਬਲਿਕ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਤੀ। ਪਾਕਟ A 'ਚ 86 ਕਨਾਲ 16 ਮਰਲੇ, ਪਾਕਟ B ਦੇ ਵਿੱਚ 55 ਕਨਾਲ 16 ਮਰਲੇ, ਪਾਕਟ C 'ਚ 23 ਕਨਾਲ 16 ਮਰਲੇ, ਟੋਟਲ 20.8 ਏਕੜ। ਪਾਕਟ A 'ਚ 86 ਕਨਾਲ ਐਂਡ 16 ਮਰਲੇ, ਪਾਕਟ B 55 canal and 16 ਮਰਲੇ, pocket C 23 canal and 16 ਮਰਲੇ, total 2.8 acres means 8.42 hectare. ਇਹ ਜ਼ਮੀਨ ਇਕੱਠੀ ਹੋ ਗਈ, 20 21 ਕਿੱਲੇ। Majority of the share of Metro Eco Green Resort Limited, ਇਹ ਕਿਹਦੇ ਕੋਲੇ ਨੇ ਜੀ? ਬਾਦਲ ਪਰਿਵਾਰ ਕੋਲੇ। ਸੁਖਬੀਰ ਬਾਦਲ ਕੋਲ 1,83,225 ਸ਼ੇਅਰ ਨੇ ਇਸ ਪ੍ਰਾਈਵੇਟ ਲਿਮਟਿਡ ਕੰਪਨੀ ਦੇ, ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ। 100 ਰੁਪਿਆ ਕੀਮਤ ਦੇ 1,83,225 ਸ਼ੇਅਰ। ਮਿਸਿਸ ਹਰਸਿਮਰਤ ਕੌਰ ਬਾਦਲ ਕੋਲ 81,500 ਸ਼ੇਅਰ ਨੇ, 100 ਰੁਪਿਆ ਉਹਦੀ ਕੀਮਤ ਹੈ। ਡੱਬਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਕੋਲੇ 5350 ਸ਼ੇਅਰ ਨੇ। ਸੋ ਜਿਹੜੀ ਇਹਨੂੰ ਨਿਰਮਾਣ ਕਰਨ ਦੀ, ਕੰਸਟਰਕਸ਼ਨ ਦੀ ਐਕਟੀਵਿਟੀ ਰਿਜ਼ੋਰਟ ਦੀ 27/5/13 ਨੂੰ ਸ਼ੁਰੂ ਹੁੰਦੀ ਹੈ ਤੇ ਉਹ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ, ਉਹਦੀ ਕਮਰਸ਼ੀਅਲ ਐਕਟੀਵਿਟੀ 1/4/2016 ਨੂੰ ਸ਼ੁਰੂ ਹੋ ਜਾਂਦੀ ਹੈ। ਤਾਂ ਰਿਜ਼ੋਰਟ ਜਿਹੜਾ ਹੈ, ਉਹ ਓਬਰਾਏ ਸੁੱਖ ਵਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ। ਹੁਣ ਆ ਜਾਂਦੇ ਆ ਜੀ, ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਹੈ, ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ। ਮੇਰੇ ਕੋਲੇ ਸਾਰਾ ਕਾਗਜ਼ ਹੈ।
ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ? ਮੈਂ ਇੱਕ ਗੱਲ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਈਕੋ ਦੀ, ਈਕੋ ਟੂਰਿਜ਼ਮ ਦੀ, ਉਹ 'ਚ ਹੋਰ ਕੋਈ ਹੋਟਲ ਨਹੀਂ ਆਇਆ, ਇਕੱਲਾ ਇਹਨਾਂ ਦਾ ਹੀ ਸੀ ਬਸ। ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ। ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ? SGST, ਯਾਨੀ ਕਿ ਸਟੇਟ ਦਾ GST ਤੇ ਵੈਟ 75% ਪਲੱਸ ਵੈਟ, 75% SGST, ਇਹ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗਜ਼ੈਂਪਸ਼ਨ ਦੇ ਦਿਓ ਸਾਨੂੰ ਇਹਦੀ, ਸਾਨੂੰ ਟੈਕਸ ਨਾ ਲੱਗੇ। ਮਾਫ ਵੀ ਕਿੰਨੇ ਚਿਰ ਲਈ ਕਰਾ ਲਿਆ? ਫॉर 10 ਇਅਰਸ। 10 ਸਾਲਾਂ ਵਾਸਤੇ ਸਟੇਟ ਦਾ GST ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ। ਉਹ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊ ਗਵਰਨਮੈਂਟ ਨੂੰ। ਟੋਟਲ ਕਿੰਨੇ ਦਾ ਬਣਦਾ ਹੈ? 85 ਕਰੋੜ 84 ਲੱਖ 50 ਹਜ਼ਾਰ, 85 ਕਰੋੜ 84 ਲੱਖ ਐਂਡ 50,000 ਕੱਲਾ ਵੈਟ ਤੇ GST ਦਾ ਇਸ ਹੋਟਲ ਤੇ ਨਹੀਂ ਲੱਗੂਗਾ ਜੀ। ਇਲੈਕਟ੍ਰਿਸਿਟੀ ਡਿਊਟੀ, ਕਿਉਂਕਿ ਗਰੀਬ ਪਰਿਵਾਰ ਹੈ, ਕਿੱਥੋਂ ਭਰਨਗੇ ਬਿੱਲ? ਇਲੈਕਟ੍ਰਿਸਿਟੀ ਡਿਊਟੀ 100% ਮਾਫ ਫॉर 10 ਇਅਰਸ ਤੇ ਪਰ ਐਨਮ ਕਿੰਨੀ ਮਿਲਣੀ ਹੈ? 11 ਕਰੋੜ 44 ਲੱਖ 60 ਹਜ਼ਾਰ ਰੁਪਇਆ, 11 ਕਰੋੜ 44 ਲੱਖ 60,000। Then hotel ਵੱਡਾ ਹੈ, ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ, ਇਹ ਵੀ ਨਹੀਂ ਕਹਿੰਦੇ ਸੀ ਦੇਣੀ, ਇਹ ਵੀ ਕਰਾ ਲਈ ਜੀ 10 ਸਾਲਾਂ ਵਾਸਤੇ 11 ਕਰੋੜ 44 ਲੱਖ 60 ਹਜ਼ਾਰ। ਟੋਟਲ ਹੋ ਗਿਆ ਜੀ 1 ਅਰਬ 8 ਕਰੋੜ 73 ਲੱਖ 70 ਹਜ਼ਾਰ। ਇਹਨਾਂ ਲਈ ਤਾਂ ਸੁੱਖ ਵਿਲਾਸ ਹੈ, ਪਰ ਪੰਜਾਬ ਦੀ ਜਨਤਾ ਲਈ ਇਹ ਦੁੱਖ ਵਿਲਾਸ ਹੈ। ਇਹ ਸਾਰਾ ਇੱਕ ਇੱਕ ਰੁਪਏ ਦਾ ਹਿਸਾਬ ਜਿਹੜਾ ਉਹ ਲਵਾਂਗੇ ਤੇ ਪੈਸਾ ਵਾਪਸ ਖਜ਼ਾਨੇ 'ਚ ਜਾਊਗਾ, ਖਜ਼ਾਨੇ 'ਚੋਂ ਫੇਰ ਦੁਬਾਰਾ ਉਹਨਾਂ ਗਰੀਬ ਲੋਕਾਂ ਕੋਲੇ ਜਾਊਗਾ ਜਿਨ੍ਹਾਂ ਨੇ ਟੈਕਸ ਦਾ ਪੈਸਾ ਇਹਨਾਂ ਨੇ ਲਾਇਆ ਸੀ। ਧੰਨਵਾਦ।